ਸੋ ਇਸ ਕਰਕੇ ਮੈਂ ਚਾਹੁੰਦਾ ਕਿ ਤੁਸੀਂ ਜਿਹੜੀ ਕੁਰਸੀ ਤੇ ਬੈਠੋਗੇ, ਉਸ ਕੁਰਸੀ ਦਾ ਮਾਣ ਵਧਾਇਓ, ਉਸ ਕੁਰਸੀ ਦੀ ਇੱਜ਼ਤ ਵਧੇ, ਉਹ ਕੁਰਸੀ ਤੁਹਾਡੇ ਨਾਂ ਕਰਕੇ ਜਾਣੀ ਜਾਵੇ। ElonMusk ਬਹੁਤ ਅਮੀਰ ਬੰਦਾ ਦੁਨੀਆ ਦਾ, ਟੈਸਲਾ ਵਾਲਾ ਜਿਹੜਾ ਨੰਬਰ 1 ਅਮੀਰ ਹੈ ਇਸ ਵਕਤ ElonMusk. ਉਹਦੇ ਦਫ਼ਤਰ 'ਚ ਇੱਕ ਗੋਰੀ ਕੰਮ ਕਰਦੀ ਸੀ, ਉਹ ਅਸਤੀਫਾ ਦਿੱਤਾ ਉਹਨੇ। ਅਸਤੀਫਾ ਲੈ ਕੇ ElonMusk ਕੋਲੇ ਆ ਗਈ, ਕਹਿੰਦੀ ਜੀ ਮੈਂ ਰਿਜ਼ਾਈਨ ਕਰਨਾ। ਕਹਿੰਦਾ ਅੱਛਾ, ਦਫ਼ਤਰ 'ਚ ਕੰਮ ਕਰਦੇ ਹੋ? ਕਹਿੰਦੀ ਹਾਂਜੀ। ਕਹਿੰਦਾ ਓਕੇ, ਅਸਤੀਫਾ ਮੈਂ ਬਾਅਦ 'ਚ ਦੇਖੂੰਗਾ, ਲੈ ਲੱਖ ਡਾਲਰ, ਦੁਨੀਆ ਘੁੰਮਿਆ ਇੱਕ ਮਹੀਨਾ, ਮੈਂ ਕਿਸੇ ਖਾਤੇ 'ਚ ਨਹੀਂ ਲਿਖਦਾ, ਉਹੀ ਦੇਤਾ ਤੈਨੂੰ 1 ਲੱਖ ਡਾਲਰ ਲੈ ਲਾ, ਦੁਨੀਆ ਘੁੰਮਿਆ, ਫਿਰ ਮੈਂ ਆਪੇ ਫੈਸਲਾ ਕਰ ਲੂੰ ਤੇਰੇ ਅਸਤੀਫੇ ਤੇ, ਰਿਜ਼ਾਈਨ ਤੇ। ਉਹ ਕਹਿੰਦੀ ਲੈ ਮੇਰਾ ਤਾਂ ਕੰਮ ਵੀ ਬਣ ਗਿਆ, ਲੱਖ ਡਾਲਰ ਮਿਲ ਗਿਆ। ਉਹ ਦੁਨੀਆ ਘੁੰਮਣ ਚਲੀ ਗਈ, ਮਹੀਨੇ ਬਾਅਦ ਆ ਗਈ। ਆ ਕੇ ਕਹਿੰਦੀ ਮੈਂ ਦੁਨੀਆ ਘੁੰਮ ਆਈ, ਹੁਣ ਦੱਸੋ। ਕਹਿੰਦਾ ਅੱਛਾ, ਤੇਰਾ ਅਸਤੀਫਾ ਪਿਆ। ਕਹਿੰਦਾ ਜਾ, ਅਸਤੀਫਾ ਮਨਜ਼ੂਰ ਹੋ ਗਿਆ। ਉਹ ਕਹਿੰਦੀ ਜੀ ਮਨਜ਼ੂਰ ਹੀ ਕਰਨਾ ਸੀ ਤਾਂ ਉਸੇ ਦਿਨ ਹੀ ਕਰ ਲੈਂਦਾ ਜਿਸ ਦਿਨ ਮੈਂ ਆਈ ਸੀ ਪਹਿਲੇ ਦਿਨ, ਮਹੀਨਾ ਮੈਨੂੰ ਪੂਰੀ ਦੁਨੀਆ ਕਿਉਂ ਘੁਮਾਈ ਹੈ ਵਿੱਚ। ਕਹਿੰਦਾ ਅਸਲ 'ਚ ਪਹਿਲਾਂ ਮੈਨੂੰ ਪਤਾ ਨਹੀਂ ਸੀਗਾ ਵੀ ਤੇਰੇ ਦਫ਼ਤਰ 'ਚ ਕੀ ਅਹਿਮੀਅਤ ਹੈ, ਮੈਨੂੰ ਨਹੀਂ ਪਤਾ ਸੀ ਵੀ ਤੂੰ ਕਿੰਨੀ ਕੁ ਅਹਿਮੀਅਤ ਰੱਖਦੀ ਹੈ ਦਫ਼ਤਰ 'ਚ। ਕਹਿੰਦਾ ਜੇ ਤੇਰੀ ਅਹਿਮੀਅਤ ਹੁੰਦੀ ਦਫ਼ਤਰ 'ਚ ਜਿੱਥੇ ਤੂੰ ਕੰਮ ਕਰਦੀ ਸੀ, ਜਿਹੜੀ ਕੁਰਸੀ ਤੇ, ਕਹਿੰਦਾ 2-3 ਦਿਨਾਂ ਬਾਅਦ ਹੀ ਤਰਥੱਲੀ ਮੱਚ ਜਾਣੀ ਸੀ ਦਫ਼ਤਰ 'ਚ ਵੀ ਉਹ ਨਹੀਂ ਆ ਰਹੀ ਜੀ, ਕੰਮ ਰੁਕ ਗਏ। ਕਹਿੰਦਾ ਫਿਰ ਤੈਨੂੰ ਵਾਪਸ ਬੁਲਾਉਂਦਾ ਮੈਂ। ਕਹਿੰਦਾ ਮਹੀਨਾ ਹੋ ਗਿਆ, ਮੈਨੂੰ ਤਾਂ ਕਿਸੇ ਨੇ ਕਿਹਾ ਨਹੀਂ ਵੀ ਉਹਦੇ ਬਿਨਾਂ ਕੰਮ ਖੜ੍ਹ ਗਿਆ ਜਾਂ ਕੋਈ, ਇਸ ਕਰਕੇ ਤੇਰੀ ਕੋਈ ਅਹਿਮੀਅਤ ਨਹੀਂ, ਜਾ ਕਿਤੇ ਮਰਜ਼ੀ ਜਾ। ਇੱਥੋਂ ਕੀ ਸਿੱਧ ਹੁੰਦਾ? ਦਫ਼ਤਰ ਦੇ ਵਿੱਚ ਆਪਣੀ ਸੀਟ ਦੀ ਅਹਿਮੀਅਤ ਬਣਾਓ ਕਿ ਤੁਹਾਡੇ ਬਿਨਾਂ ਸਰੇ ਨਾ। ਤੁਸੀਂ 2 ਦਿਨ ਛੁੱਟੀ ਤੇ ਚਲੇ ਗਏ, ਮੁਲਾਜ਼ਮ ਕਹਿਣ ਯਾਰ ਕੰਮ ਖੜਿਆ ਪਿਆ, ਫਾਈਲਾਂ ਰੁਕੀਆਂ ਪਈਆਂ ਨੇ, ਛੇਤੀ ਬੁਲਾਓ। ਅਹਿਮੀਅਤ ਬਣਾਓ। ਭੀੜ ਦਾ ਹਿੱਸਾ ਤਾਂ ਕੋਈ ਵੀ ਬਣ ਜਾਊਗਾ। भीड़ में बहुत से चेहरे देखे हैं, एक चेहरे के पीछे इतनी भीड़ कभी नहीं देखी।